ਲੋਕਤੰਤਰ ਦਾ ਘਾਣ ਕਰਨ ਲਈ ਇਹ ਜਿਹੜੀ ਨਵੀਂ ਸਰਕਾਰ ਪੰਜਾਬ ਦੇ ਲੋਕਾਂ ਨੇ ਬਦਲਾਵ ਦੇ ਨਾਂ ਤੇ ਇਸ ਆਸ ਅਤੇ ਉਮੀਦ ਨਾਲ ਲਿਆਂਦੀ ਸੀ ਕਿ ਸ਼ਾਇਦ ਇਹ ਕੁਝ ਲੋਕ ਪੰਜਾਬ ਦਾ ਭਲਾ ਕਰਨਗੇ, ਪਰ ਇਹਨਾਂ ਨੇ ਤਾਂ ਇਤਿਹਾਸ ਹੀ ਨਵਾਂ ਸਿਰਜਤਾ। ਪੰਚਾਇਤੀ ਚੋਣਾਂ ਦੇ ਵਿੱਚ ਇੰਨੀ ਧੱਕੀ ਤੇ ਗੁੰਡਾਗਰਦੀ ਪਹਿਲੀ ਵਾਰ ਪੰਜਾਬ ਦੇ ਵਿੱਚ ਵੇਖੀ ਹੈ। ਪਰ ਜੈਤੋ ਹਲਕੇ ਦੇ ਵਿੱਚ ਜਿਹੜਾ ਸਭ ਤੋਂ ਵੱਧ ਗੁੰਡਾਗਰਦੀ ਇਸ ਵਾਰ ਵੇਖਣ ਨੂੰ ਮਿਲੀ ਹੈ, ਜਿਹੜੀ ਕਿ ਲੋਕਤੰਤਰ ਦਾ ਘਾਣ ਹੈ। ਪਰ ਦੂਜੀਆਂ ਜਿਹੜੀਆਂ ਪਾਰਟੀਆਂ ਦੇ ਧੜੇ ਨਾਲ ਕਿਸੇ ਨਾਲ ਵੀ ਸੰਬੰਧ ਰੱਖਦੇ ਆ, ਉਹਨਾਂ ਲੋਕਾਂ ਦੇ ਕਾਗਜ਼ ਰੱਦ ਕਰਕੇ ਚੋਣਾਂ ਲੜਨ ਤੋਂ ਵਾਂਝੇ ਕੀਤਾ ਜਾ ਰਿਹਾ। ਪਰ ਇੱਥੇ Sarabsammti ਆਂ ਵੀ ਧੱਕੇ ਨਾਲ ਕਰਵਾਈਆਂ ਜਾ ਰਹੀਆਂ, ਜਿਹੜੇ ਲੋਕਾਂ ਨੂੰ ਦਬਾਇਆ ਜਾ ਰਿਹਾ ਕਿ ਜੇ ਤੂੰ ਕਾਗਜ਼ ਭਰੇਗਾ ਤੇਰੇ ਤੇ ਪਰਚਾ ਦਰਜ ਕਰਾ ਦਿਆਂਗੇ। ਇਹ ਜਿਹੜੇ ਕਹਿੰਦੇ ਸੀ ਅਸੀਂ ਆਮ ਪਰਿਵਾਰਾਂ ਦੇ ਬੱਚੇ ਆਂ, ਮੈਂ ਮਾਸਟਰ ਦਾ ਮੁੰਡਾ ਹੈ, ਲੋਕਾਂ ਨੇ ਉਹਨੂੰ ਮੁੱਖ ਮੰਤਰੀ ਬਣਾਤਾ। ਪਰ ਉਹਨਾਂ ਨੇ ਇਤਿਹਾਸ ਸਿਰਜਤਾ ਕਿ ਲੋਕਾਂ ਨੂੰ ਕਾਗਜ਼ ਰੱਦ ਕਰਕੇ ਚੋਣਾਂ ਲੜਨ ਤੋਂ ਹੀ ਵਾਂਝੇ ਕੀਤਾ ਜਾ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਪੰਚਾਇਤੀ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਉਮੀਦਵਾਰਾਂ ਦੀਆਂ ਨਾਮਜ਼ਦਗੀਆਂ ਜਿਹੜੀਆਂ ਰੱਦ ਕੀਤੀਆਂ ਗਈਆਂ, ਉਹਦੇ ਸਬੰਧ ਵਿੱਚ ਤਿੰਨ ਚਾਰ ਪਿੰਡਾਂ ਨੇ ਇੱਥੇ ਧਰਨਾ ਲਾਇਆ ਹੋਇਆ। ਉੱਥੇ ਪਹੁੰਚੇ ਆ ਸਰਦਾਰ ਸੂਬਾ ਸਿੰਘ ਬਾਦਲ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਜੈਤੋ ਵਿਧਾਨ ਸਭਾ ਤੋਂ। ਇਹਨਾਂ ਦੇ ਨਾਲ ਗੱਲ ਕਰਦੇ। ਬਾਈ ਜੀ, ਬਹੁਤ ਵੱਡੇ ਪੱਧਰ ਤੇ ਨਾਮਜ਼ਦਗੀਆਂ ਰੱਦ ਹੋਈਆਂ, ਕੀ ਲੱਗਦਾ ਵੀ ਇਹ ਕੀ ਕੀ ਚੱਕਰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲੰਮੇ ਸਮੇਂ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਵੇਖਿਆ ਕਿ ਜਿਹੜੀ ਸਰਕਾਰ ਹੈ ਉਹ ਆਪ ਲੋਕਤੰਤਰ ਦਾ ਘਾਣ ਕਰ ਰਹੀ ਹੈ। ਅਕਾਲੀ ਦਲ ਦੀਆਂ ਸਰਕਾਰਾਂ ਵੀ ਰਹੀਆਂ, ਕਾਂਗਰਸ ਦੀਆਂ ਸਰਕਾਰਾਂ ਵੀ ਇੱਥੇ ਰਹੀਆਂ, ਪਰ ਜਿਹੜਾ ਗੰਦਾ ਤੇ ਗੁੰਡਾ ਨਾਚ ਲੋਕਤੰਤਰ ਦਾ ਘਾਣ ਕਰਨ ਲਈ ਇਹ ਜਿਹੜੀ ਨਵੇਂ ਸਰਕਾਰ ਪੰਜਾਬ ਦੇ ਲੋਕਾਂ ਨੇ ਬਦਲਾਵ ਦੇ ਨਾਂ ਤੇ ਇਸ ਆਸ ਅਤੇ ਉਮੀਦ ਨਾਲ ਲਿਆਂਦੀ ਸੀ ਕਿ ਸ਼ਾਇਦ ਇਹ ਕੁਝ ਲੋਕ ਪੰਜਾਬ ਦਾ ਭਲਾ ਕਰਨਗੇ, ਪਰ ਇਹਨਾਂ ਨੇ ਤਾਂ ਇਤਿਹਾਸ ਹੀ ਨਵਾਂ ਸਿਰਜਤਾ। ਪੰਚਾਇਤੀ ਚੋਣਾਂ ਦੇ ਵਿੱਚ ਇੰਨੀ ਧੱਕੀ ਤੇ ਗੁੰਡਾਗਰਦੀ ਪਹਿਲੀ ਵਾਰ ਪੰਜਾਬ ਦੇ ਵਿੱਚ ਵੇਖੀ ਹੈ, ਜਿਹੜੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆਪਣੇ ਪੰਜਾਬ ਦੇ ਵਿੱਚ ਕਰ ਰਹੇ ਆ। ਸਾਰੇ ਪੰਜਾਬ ਦੇ ਕਾਂਗਰਸ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਸੀ, ਅਕਾਲੀ ਦਲ ਨੇ ਵੀ ਵਿਰੋਧ ਕੀਤਾ ਸੀ, ਪਰ ਜੈਤੋ ਹਲਕੇ ਦੇ ਵਿੱਚ ਜਿਹੜਾ ਸਭ ਤੋਂ ਵੱਧ ਗੁੰਡਾਗਰਦੀ ਇਸ ਵਾਰ ਵੇਖਣ ਨੂੰ ਮਿਲੀ ਹੈ, ਜਿਹੜੀ ਕਿ ਲੋਕਤੰਤਰ ਦਾ ਘਾਣ ਹੈ।
ਬਈ ਜੀ, ਓਕੇ, ਇਹ ਵਿਰੋਧੀ ਜਦੋਂ ਕਹਿੰਦੇ ਆ ਕਿ ਕਹਿੰਦੇ ਇਹ ਤਾਂ ਪਹਿਲਾਂ ਅਕਾਲੀ ਕਾਂਗਰਸ ਨੇ ਇਹ ਸ਼ੁਰੂਆਤ ਕੀਤੀ, ਰਵਾਇਤ ਇਹ ਪਾਈ ਕਾਗਜ਼ ਰੱਦ ਕਰਨ ਦੀ, ਉਸੇ ਉਸੇ ਰਵਾਇਤ ਤੇ ਇਹ ਤੁਰੇ ਫਿਰਦੇ ਆ।
ਅਕਾਲੀ ਕਾਂਗਰਸ ਵੇਲੇ ਚਲੋ ਪਹਿਲੀ ਗੱਲ ਤਾਂ ਕੋਈ ਇਹੋ ਜਿਹਾ ਕੰਮ ਕਦੇ ਹੋਇਆ ਨਹੀਂ ਸੀ। ਜੇ ਕੋਈ ਹੁੰਦਾ ਸੀ ਤਾਂ ਕਿਸੇ ਇੱਕ ਅੱਧੇ ਦੇ ਕਾਗਜ਼ ਰੱਦ ਹੁੰਦੇ ਸੀ। ਅੱਜ ਮੱਤੇ ਪਿੰਡ ਦੇ 3 ਸਰਪੰਚੀ ਦੇ ਜਿਹੜੇ ਦਾਅਵੇਦਾਰ ਸੀ, ਉਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਆ। ਦਬੜੀ ਖਾਨਾ ਦੇ ਵਿੱਚ Sarpanch ਦੀ ਜਿਹੜੀ ਚੋਣ ਸੀ, ਉਸ Sarpanch ਲੜਨੀ ਸੀ, ਉਹਦੇ ਰੱਦ ਕਰ ਦਿੱਤੇ ਗਏ। ਫਤਿਹਗੜ੍ਹ ਦੇ ਵਿੱਚ ਜਿਹਨਾਂ ਨੇ Sarpanch ਦੀਆਂ ਚੋਣਾਂ ਲੜਨੀਆਂ ਸੀ, ਉਹਨਾਂ ਦੇ ਕਾਗਜ਼ ਰੱਦ ਕੀਤੇ ਗਏ ਆ। ਜਿਹੜਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੋਈ ਵੀ ਹੈ, ਉਹਨਾਂ ਦੇ ਤਾਂ ਕਿਸੇ ਦੇ ਕਾਗਜ਼ ਰੱਦ ਨਹੀਂ ਹੋਏ, ਪਰ ਦੂਜੀਆਂ ਜਿਹੜੀਆਂ ਪਾਰਟੀਆਂ ਦੇ ਧੜੇ ਨਾਲ ਕਿਸੇ ਨਾਲ ਵੀ ਸੰਬੰਧ ਰੱਖਦੇ ਆ, ਉਹਨਾਂ ਲੋਕਾਂ ਦੇ ਕਾਗਜ਼ ਰੱਦ ਕਰਕੇ ਚੋਣਾਂ ਲੜਨ ਤੋਂ ਵਾਂਝੇ ਕੀਤਾ ਜਾ ਰਿਹਾ ਹੈ।
ਇਹ ਕਹਿੰਦੇ ਸੀ ਵੀ ਅਸੀਂ ਤਾਂ ਆਮ ਘਰਾਂ ਦੇ ਮੁੰਡੇ ਆਂ ਤੇ ਉਹ ਪਾਰਟੀਆਂ ਦੀ ਅਸੀਂ ਸਿਆਸਤ ਬਿਲਕੁਲ ਨਹੀਂ ਕਰਾਂਗੇ, ਤੇ ਇਹ ਵੀ ਉਸੇ ਰਾਹ ਤੇ ਹੀ ਚੱਲ ਪਏ ਜਾਂ ਇਹ ਵੀ ਧੱਕੇਸ਼ਾਹੀ ਵੱਲ ਚੱਲ ਪਏ? ਭਗਵੰਤ ਸਿੰਘ ਮਾਨ ਨੇ ਕਿਹਾ ਕਿ Sarabsammti ਨਾਲ ਚੁਣੋ, ਪਿੰਡਾਂ 'ਚ ਲੜਾਈ ਨਾ ਪਾਓ, ਪਰ ਇਹ ਤਾਂ ਪਿੰਡਾਂ ਦੇ ਵਿੱਚ ਲੜਾਈਆਂ ਵਾਲਾ ਮਾਹੌਲ ਬਣ ਗਿਆ।
Sarabsammti ਹੋਵੇ, ਬਹੁਤ ਚੰਗੀ ਗੱਲ ਹੈ। ਇਹ ਚੋਣਾਂ ਜਿਹੜੀਆਂ ਪਿੰਡ ਦੇ ਭਰੱਪੇ ਦੀਆਂ ਹੁੰਦੀਆਂ, ਆਪੋ ਆਪਣੇ ਨਾ ਕਿਸੇ ਧੜਾ ਤੇ ਕਿਸੇ ਪਾਰਟੀ ਦੇ Sarpanch ਬਣਦੇ ਆ। ਲੋਕ ਆਪਦੀ ਮਰਜ਼ੀ ਦੇ ਨਾਲ, ਆਪਦੇ ਘਰਾਂ ਦੇ ਤੌਰ ਤੇ, ਆਪਦੇ ਪਰਿਵਾਰਾਂ ਦੀ ਸਾਂਝ ਦੇ ਤੌਰ ਤੇ ਸਰਪੰਚੀ ਦੀ ਚੋਣ ਕਰਦੇ ਆ। ਪਰ ਇੱਥੇ ਸਰਬਸੰਮਤੀਆਂ ਵੀ ਧੱਕੇ ਨਾਲ ਕਰਵਾਈਆਂ ਜਾ ਰਹੀਆਂ, ਜਿਹੜੇ ਲੋਕਾਂ ਨੂੰ ਦਬਾਇਆ ਜਾ ਰਿਹਾ ਕਿ ਜੇ ਤੂੰ ਕਾਗਜ਼ ਭਰੇਂਗਾ ਤੇਰੇ ਤੇ ਪਰਚਾ ਦਰਜ ਕਰਾ ਦਿਆਂਗੇ, ਤੇਰੇ ਤੇ ਕੋਈ ਉਹ ਜਿਹਾ ਕੇਸ ਪਾ ਦਿਆਂਗੇ ਜਿਹੜਾ ਤੂੰ ਭੁਗਤਦਾ ਫਿਰੇਂਗਾ। ਇਹਨਾਂ ਗੱਲਾਂ ਤੋਂ ਡਰਦੇ ਬੜੇ ਲੋਕਾਂ ਨੇ ਐਤਕੀ ਕਾਗਜ਼ ਨਹੀਂ ਭਰੇ ਕਿ ਇਹਨਾਂ ਨੇ ਚੋਣ ਸਿਰੇ ਨਹੀਂ ਚੜ੍ਹਨ ਦੇਣੀ। ਪਰ ਆਹ ਉਹ ਸਾਰਿਆਂ ਦੇ ਸਾਹਮਣੇ ਹੋ ਹੀ ਗਿਆ ਕਿ ਸਰਪੰਚਾਂ ਦੇ ਤੇ ਮੈਂਬਰਾਂ ਦੇ ਜਿਹੜੇ ਅਕਾਲੀ ਦਲ ਦੇ ਚਾਹੇ ਕਾਂਗਰਸ ਦੇ ਕਿਸੇ ਵੀ ਧੜੇ ਨਾਲ ਸੰਬੰਧ ਰੱਖਦੇ ਆ, ਉਹਨਾਂ ਦੇ ਕਾਗਜ਼ ਲਗਾਤਾਰ ਇਹਨਾਂ ਵੱਲੋਂ ਰੱਦ ਕਰਕੇ ਉਹਨਾਂ ਨੂੰ ਚੋਣਾਂ ਤੋਂ ਵਾਂਝੇ ਕੀਤਾ ਜਾ ਰਿਹਾ ਹੈ।
ਬਾਈ ਜੀ, ਜਿਵੇਂ ਇਹ ਜਿਹੜੇ ਪਿੰਡ ਧਰਨਾ ਲਾਈ ਬੈਠੇ ਆ, ਇਹ ਕਹਿੰਦੇ ਵੀ ਸਾਡੇ ਦੇ ਨਾਲ 80 80 85% ਪਿੰਡ ਸਾਡੇ ਨਾਲ ਹੈ, ਤੇ Sarabsammti ਇੱਕ ਤਰੀਕੇ ਦੇ ਨਾਲ ਉਹੀ ਹੋ ਗਈ ਜਿਹੜਾ ਇੱਕ ਪਿੰਡ ਸਾਰਾ ਇੱਕ ਪਾਸੇ ਹੋ ਗਿਆ। ਜਿਨ੍ਹਾਂ ਵੱਲ ਲੋਕ ਨਹੀਂ ਕਹਿੰਦੇ ਉਹਨਾਂ ਨੂੰ ਕਾਗਜ਼ ਭਰਾਏ ਜਾ ਰਿਹਾ, ਉਹਨਾਂ ਨੂੰ Sarpanch ਧੱਕੇ ਨਾਲ ਬਣਾਇਆ ਜਾ ਰਿਹਾ। ਇਹ ਫਿਰ ਕਿਤੇ ਨਾ ਕਿਤੇ ਲੋਕਤੰਤਰ ਇੱਕ ਜਿਹੜੀ ਵੋਟ ਪਾਉਣ ਦਾ ਅਧਿਕਾਰ ਉਹ ਵੀ ਲੋਕਾਂ ਤੋਂ ਛੀਨਿਆ ਜਾ ਰਿਹਾ।
ਲੋਕਾਂ ਨੂੰ ਚੋਣ ਦੇ ਅਧਿਕਾਰ ਤੋਂ, ਵੋਟ ਦੇ ਅਧਿਕਾਰ ਤੋਂ ਵਾਂਝਾ ਹੀ ਕੀਤਾ ਜਾ ਰਿਹਾ, ਜਿਹੜੀਆਂ ਚੋਣਾਂ ਨਹੀਂ ਹੋ ਰਹੀਆਂ ਪਿੰਡਾਂ ਦੇ ਵਿੱਚ। ਜੇਕਰ ਇਹਨਾਂ ਨੇ ਕੋਈ ਪਿੰਡਾਂ ਦਾ ਵਿਕਾਸ, ਇਲਾਕਿਆਂ ਦਾ ਵਿਕਾਸ ਜਾਂ ਪੰਜਾਬ ਦਾ ਕੋਈ ਵਿਕਾਸ ਕੀਤਾ ਹੈ, ਜਿਹੜੇ ਕਿ ਲੋਕਾਂ ਨੇ ਇਸ ਆਸ ਨਾਲ ਲਿਆਂਦੇ ਸੀ ਕਿ ਸ਼ਾਇਦ ਇਹ ਜਿਹੜੇ ਕਹਿੰਦੇ ਸੀ ਅਸੀਂ ਆਮ ਪਰਿਵਾਰਾਂ ਦੇ ਬੱਚੇ ਆਂ, ਮੈਂ ਮਾਸਟਰ ਦਾ ਮੁੰਡਾ, ਲੋਕਾਂ ਨੇ ਉਹਨੂੰ ਮੁੱਖ ਮੰਤਰੀ ਬਣਾਤਾ। ਪਰ ਉਹਨਾਂ ਨੇ ਇਤਿਹਾਸ ਸਿਰਜਤਾ ਕਿ ਲੋਕਾਂ ਨੂੰ ਕਾਗਜ਼ ਰੱਦ ਕਰਕੇ ਚੋਣਾਂ ਲੜਨ ਤੋਂ ਹੀ ਵਾਂਝੇ ਕੀਤਾ ਜਾ ਰਿਹਾ। ਚਾਹੇ ਜੇ ਕਿਸੇ ਇੱਕ ਅੱਧੇ ਪਿੰਡ 'ਚ Sarabsammti ਹੋਈ ਹੈ ਤਾਂ ਇੱਥੇ ਕੋਠੇ ਚੰਦ ਸਿੰਘ ਵਾਲੇ ਹੈ, 7 ਵੋਟਾਂ ਉਸ ਪਰਿਵਾਰ ਦੀਆਂ ਜਿਹਨੂੰ ਐਮਐਲਏ ਸਾਹਿਬ Sarpanch ਬਣਾਉਣਾ ਚਾਹੁੰਦੇ ਆ। 450 ਉਸ ਕੋਠਿਆਂ ਦੀ ਵੋਟ ਹੈ, 450 ਲੋਕ ਇੱਕ ਪਾਸੇ ਹੈ, ਜਿਨ੍ਹਾਂ ਦੇ ਵਿੱਚੋਂ 7 ਵੋਟਾਂ ਵਾਲਾ ਇਕੱਲਾ Sarpanch ਬਣਾਉਣ ਦਾ ਐਮਐਲਏ ਸਾਹਿਬ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦੀ ਕੋਠੀ ਦੇ ਵਿੱਚ ਉਹ ਰਹਿੰਦੇ ਆ। ਇਸ ਲਿਹਾਜ਼ ਦੇ ਕਰਕੇ ਨਾ ਤਾਂ ਉਹ ਆਮ ਆਦਮੀ ਪਾਰਟੀ ਦਾ ਨੁਮਾਇੰਦਾ, ਨਾ ਆਮ ਪਾਰਟੀ ਦੇ ਨਾਲ ਉਹਦੇ ਸੰਬੰਧ ਹੈ। ਕੱਲ੍ਹ ਜਿਹੜੇ ਦੂਜੇ ਪਾਸੇ ਚੋਣ ਲੜੇ, ਉਹ ਵੀ ਬੋਲਦੇ ਸੀ ਅਸੀਂ 12 ਸਾਲ ਦੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਹੈ। ਅਸੀਂ ਵੀ ਧੰਨਵਾਦ ਕਰਦੇ ਚਾਹੇ ਕਿਸੇ ਵੀ ਪਾਰਟੀ ਦਾ, ਜੇ ਕੋਈ ਆਪਣੇ ਨਗਰ ਦੀ, ਆਪਣੇ ਪਿੰਡ ਦੇ ਲੋਕਾਂ ਦੀ ਸੇਵਾ ਕਰਦਾ ਤਾਂ ਚੰਗੀ ਗੱਲ ਆ। ਜੇ Sarabsammti ਨਾਲ ਚੋਣ ਹੋ ਜੇ ਤਾਂ ਭਰੱਪਾ ਵੀ ਬਣਿਆ ਰਹਿੰਦਾ ਤੇ ਪਿਆਰ ਵੀ ਲੋਕਾਂ ਦਾ ਇੱਕ ਦੂਜੇ ਨਾਲ ਬਣਿਆ ਰਹਿੰਦਾ। ਪਰ ਜਿਹੜਾ ਧੱਕੇ ਨਾਲ ਬਣਾਇਆ Sarpanch ਹੈ ਕਿ ਮੈਂ ਇਹਨੂੰ ਬਣਾਉਣਾ ਹੀ ਬਣਾਉਣਾ ਹੈ, ਇਹ ਪਹਿਲੀ ਵਾਰ ਇਸ ਜੈਤੋ ਹਲਕੇ ਦੇ ਵਿੱਚ ਹੋਇਆ। ਐਮਐਲਏ ਸਾਹਿਬ ਸਟੇਜਾਂ ਤੇ ਵੀ ਐਲਾਨ ਕਰ ਗਏ ਕਿ ਮੈਂ ਜਿਹਨੂੰ Sarpanch ਖੜਾ ਕਰਤਾ ਉਹ ਬਣੂ ਬਣੂ। ਹੁਣ ਆਹ ਕਾਗਜ਼ ਰੱਦ ਕਰਾ ਕੇ ਉਹਨਾਂ ਨੂੰ Sarpanch ਬਣਾਇਆ ਜਾ ਸਕਦਾ ਹੈ, ਲੋਕਾਂ ਦੀਆਂ ਵੋਟਾਂ ਦੇ ਨਾਲ ਉਹ Sarpanch ਨਹੀਂ ਬਣ ਸਕਦੇ। ਇਸ ਲਈ ਸਰਕਾਰ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਇਹੋ ਜਿਹਾ ਨਵਾਂ ਇਤਿਹਾਸ ਨਾ ਸਿਰਜੋ ਜਿਹੜਾ ਆਉਣ ਵਾਲੇ ਸਮਿਆਂ ਦੇ ਵਿੱਚ ਲੋਕਾਂ ਲਈ ਘਾਤਕ ਸਾਬਤ ਹੋਵੇ।
ਤੁਸੀਂ ਟਾਈਮ ਦਿੱਤਾ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।